ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀੜਤ ਪਰਿਵਾਰ ਨੂੰ ਮੁਆਵਜ਼ਾ ਦਿਓ, ਪੀੜਤ ਪਰਿਵਾਰ ਨੂੰ ਮੁਆਵਜ਼ਾ ਦਿਓ। ਐਸਸੀ ਕਮਿਸ਼ਨਾਂ ਦੇ ਆਰਡਰਾਂ ਨੂੰ ਤੁਰੰਤ ਲਾਗੂ ਕਰੋ, ਲਾਗੂ ਕਰੋ, ਲਾਗੂ। ਐਸਸੀ ਕਮਿਸ਼ਨਾਂ ਦੇ ਆਰਡਰਾਂ ਨੂੰ ਤੁਰੰਤ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲੋਨ ਦੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਸੱਜਾਵਾਲ। ਜਿਹੜਾ ਕਿ ਅੱਜ ਅਸੀਂ ਧਰਨੇ ਤੇ ਲਗਾਤਾਰ 3 ਸਾਲ 9 ਮਹੀਨੇ ਹੋ ਗਏ ਲਗਾਤਾਰ ਧਰਨੇ ਚੱਲਦੇ ਨੂੰ, ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਆ। ਜਿਹੜਾ ਕਿ ਇਹਨਾਂ ਦਾ ਕਹਿਣਾ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਅੱਜ ਉਦੋਂ ਵੀ ਵੱਧ ਧਰਨੇ ਲੱਗ ਰਹੇ ਨੇ। ਜਿਹੜਾ ਕਿ ਅਸੀਂ ਮੰਗ ਕਰਦੇ ਹਾਂ ਵੀ ਇਹ ਪੀੜਤ ਪਰਿਵਾਰ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਐਸਸੀ ਕਮਿਸ਼ਨ ਨੇ ਆਰਡਰ ਕੀਤੇ ਨੇ ਵੀ 6 ਕਰੋੜ ਦਾ ਮੁਆਵਜ਼ਾ ਮਿਲਣਾ ਚਾਹੀਦਾ, ਵੀ ਇਹਨਾਂ ਦਾ ਨੁਕਸਾਨ ਦੋਨਾਂ ਤਰ੍ਹਾਂ ਦਾ ਹੋਇਆ ਵਾ। ਦੋਨੇ ਪੀੜਤ ਪਰਿਵਾਰ ਨੇ, ਇੱਕ FIR ਚੋਂ ਬਾਹਰ ਕੀਤਾ ਹੋਇਆ, ਇੱਕ ਸ਼ਾਮਲ ਕੀਤਾ ਹੋਇਆ। ਅਸੀਂ ਉਹਦੀ ਵੀ ਮੰਗ ਕਰਦੇ ਹਾਂ ਵੀ ਮਨਪ੍ਰੀਤ ਧਾਲੀਵਾਲ ਵੀ ਉਹਨਾਂ ਦਾ ਵੀ FIR ਦੇ ਵਿੱਚ ਨਾਂ ਸ਼ਾਮਲ ਹੋਣਾ ਚਾਹੀਦਾ। ਕਿਉਂ ਇੱਥੇ ਕਾਨੂੰਨ ਦੋ ਨੇ ਸਰਕਾਰ ਦੇ। ਅਸੀਂ 3 ਸਾਲ ਹੋ ਗਏ, 4 ਸਾਲ ਪੂਰੇ ਹੋਣ ਵਾਲੇ ਨੇ, ਨੌਵਾਂ ਮਹੀਨਾ ਚੱਲ ਪਿਆ, 3 ਸਾਲ। ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਦੁਹਾਈਆਂ ਦਿੰਦੇ ਹਾਂ ਵੀ ਪੀੜਤ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਕਿ ਐਸਸੀ ਕਮਿਸ਼ਨ ਦੇ ਆਰਡਰਾਂ ਨਾਲ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ, ਮਾਤਾ ਨੂੰ ਪੈਨਸ਼ਨ ਲੱਗੀ ਜਾਵੇ। ਇਹਦਾ ਅਸੀਂ ਬਾਰ-ਬਾਰ ਮੰਗ ਕਰਦੇ ਹਾਂ। ਜਿੰਨਾ ਚਿਰ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਮੁਆਵਜ਼ੇ ਦੀਆਂ ਤੇ ਨੌਕਰੀ ਦੀਆਂ ਤੇ ਮੁਆਵਜ਼ੇ ਦੀਆਂ, ਓਨਾ ਚਿਰ ਸਰਕਾਰਾਂ ਦਾ ਅਸੀਂ ਖਹਿੜਾ ਨਹੀਂ ਛੱਡਾਂਗੇ। ਡਟ ਕੇ ਲੜਾਂਗੇ, ਡਟ ਕੇ ਵਿਰੋਧ ਸਰਕਾਰ ਦਾ ਕਰਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸਾਡੀ ਮਜ਼ਦੂਰ ਸੰਘਰਸ਼ ਕਮੇਟੀ ਜਥੇਬੰਦੀਆਂ ਪੂਰਾ ਸਹਿਯੋਗ ਦਿੱਤਾ ਜਾਊਗਾ। ਬਾਕੀ ਧੰਨਵਾਦ ਕਰਦੇ ਹਾਂ ਅਸੀਂ ਚੈਨਲ ਵਾਲਿਆਂ ਦਾ ਵੀ ਜਿਹੜਾ ਲੋਕਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਹੈ ਸਰਕਾਰ ਦੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ ਕੁਲਾਰ, ਪ੍ਰਧਾਨ ਇਕਾਈ ਪਿੰਡ ਕਾਹਲ ਦਸ਼ਮੇਸ਼ ਕਿਸਾਨ ਮਜ਼ਦੂਰ ਰਜਿਸਟਰ ਜ਼ਿਲ੍ਹਾ ਲੁਧਿਆਣਾ।
ਅੱਜ ਅਸੀਂ ਇੱਥੇ ਆਏ ਆ, ਸਾਡੀ ਭੈਣ ਨਾਲ ਧੱਕਾ ਹੋਇਆ, ਪੁਲਿਸ ਕਰ ਰਹੀ ਹੈ। 3 ਸਾਲ 9 ਮਹੀਨੇ ਹੋ ਗਏ ਧਰਨਾ ਲੱਗੇ ਨੂੰ, ਸਾਨੂੰ ਇਨਸਾਫ ਨਹੀਂ ਮਿਲਿਆ। ਪਰ ਅਸੀਂ ਮੰਗ ਕਰਦੇ ਹਾਂ ਕਿ ਪੀੜਤ ਪਰਿਵਾਰ ਨੂੰ ਛੇਤੀ ਤੋਂ ਛੇਤੀ ਇਨਸਾਫ ਦਿੱਤਾ ਜਾਏ, ਜਿਹੜੇ ਬੰਦੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਜਿਹੜੇ FIR ਦਰਜ ਮਨਪ੍ਰੀਤ ਕੌਰ ਧਾਲੀਵਾਲ ਦਾ ਨਾਂ ਉਹਨੂੰ ਵਿੱਚ ਕੀਤਾ ਜਾਵੇ ਦਰਜ। ਪਰ ਅਸੀਂ ਇਹ ਹੁਣ ਤਹੱਈਆ ਹੀ ਲੈ ਲਿਆ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਨਾ ਮਿਲਦਾ, ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਸਾਨੂੰ ਆਪਣੀਆਂ ਜਾਨਾਂ ਵੀ ਕਿਉਂ ਨਾ ਕੁਰਬਾਨ ਕਰਨੀਆਂ ਪੈਣ। ਭੈਣ ਕੁਲਵੰਤ ਕੌਰ ਜਿਉਂਦੇ ਨੂੰ ਇਨਸਾਫ ਨਹੀਂ ਮਿਲਿਆ, ਚਲ ਕੋਈ ਨਾ, ਮਿਲੂਗਾ ਪਰਿਵਾਰ ਨੂੰ ਇਨਸਾਫ, ਨਾਲ ਖੜਾਂਗੇ, ਜਿੰਨਾ ਚਿਰ ਜਿਉਂਦੇ ਨਾਲ ਖੜਾਂਗੇ, ਹਿੱਕ ਨਾਲ ਹਿੱਕ ਮੋਢਾ ਚਾੜ੍ਹ ਕੇ ਖੜਾਂਗੇ, ਪਰਿਵਾਰ ਪਰਿਵਾਰ ਦੇ ਨਾਲ ਖੜਾਂਗੇ।
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਤੇ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਭਾਰਤੀ ਕਿਸਾਨ ਯੂਨੀਅਨ ਪੂਨਾ ਰਜਿਸਟਰਡ ਜਥੇਬੰਦੀ ਤੋਂ ਲੁਧਿਆਣਾ ਜ਼ਿਲ੍ਹਾ ਪ੍ਰਧਾਨ। ਸੋ ਇਹ ਬਹੁਤ ਚਰਚਿਤ, ਤਕਰੀਬਨ ਜਗਰਾਉਂ ਦੇ ਹੋਰ ਵੀ ਨੇੜੇ ਲਗਭਗ ਦੂਰ ਨੇੜੇ ਸਭ ਨੂੰ ਪਤਾ ਵਾ, ਸਿਟੀ ਥਾਣਾ ਜਗਰਾਉਂ ਦੇ ਨੇੜੇ ਜਿਹੜਾ ਧਰਨਾ ਸਾਡਾ 3 ਸਾਲ ਤੋਂ ਸਾਡਾ ਬਦਸਤੂਰ ਜਾਰੀ ਆ, 3 ਸਾਲ 9 ਮਹੀਨਿਆਂ ਤੋਂ। ਸੋ ਇਸ ਚੱਲ ਰਹੇ ਧਰਨੇ ਦੇ ਵਿੱਚ ਜੋ ਪੀੜਤ ਪਰਿਵਾਰ, ਦੋ ਪਰਿਵਾਰਾਂ ਦਾ ਜੋ ਇਹ ਮਸਲਾ ਵਾ, ਦੋਨੇ ਪਰਿਵਾਰ ਇਹ ਲੰਮੇ ਸਮੇਂ ਤੋਂ ਮੰਗ ਮੰਗ ਰਹੇ ਆ ਤੇ ਨਾਲ ਜਥੇਬੰਦੀਆਂ ਦਾ ਸਾਂਝੀਵਾਲਤਾ ਦਾ ਸਮੂਹਕ ਭਰਾਤਰੀ ਜਥੇਬੰਦੀਆਂ ਰਲ ਕੇ ਇੱਥੇ ਧਰਨਾ ਲਾਇਆ ਹੋਇਆ ਵਾ। ਗੱਲਬਾਤ ਇਹ ਹੈ ਜੀ ਕਿ ਕੋਰਟ ਵੀ ਪਰਿਵਾਰ ਦੇ ਹੱਕ 'ਚ ਜਾ ਰਹੀ ਆ, ਜਿੰਨੇ ਕਮਿਸ਼ਨ ਨੇ, ਐਸਸੀ ਕਮਿਸ਼ਨ, ਹੋਰ ਕਮਿਸ਼ਨ, ਉਹ ਸਾਰੇ ਪਰਿਵਾਰ ਦੇ ਉੱਪਰ ਹਮਦਰਦੀ ਦੀ ਭਾਵਨਾ ਨਾਲ ਪਰਿਵਾਰ ਨੂੰ ਪਹਿਲ ਦੇ ਆਧਾਰ ਤੇ ਲੈ ਰਹੇ ਆ। ਪਰ ਇੱਕ ਕਾਬਲੇ ਗੌਰ, ਕਾਬਲੇ ਜ਼ਿਕਰ ਇਹ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵਾ, ਇਹ ਪ੍ਰਸ਼ਾਸਨ ਨੇ ਆਪਣਾ ਢੀਠਪੁਣਾ ਨਹੀਂ ਛੱਡਿਆ। ਇਹ ਹਰ ਹਾਲ ਇਹਨਾਂ ਨੂੰ ਮਤਲਬ ਪੱਕੀ ਧਾਰ ਕੇ ਰੱਖਿਆ ਵੀ ਚਾਹੇ ਕੁਛ ਵੀ ਹੋ ਜੇ, ਅੱਖਾਂ ਮੀਚ ਕੇ ਢੀਠਪੁਣੇ ਨਾਲ ਆਪਦੇ ਬੰਦੇ ਨੂੰ ਹੀ ਬਚਾਉਣਾ ਵਾ। ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਦਿਆਂ ਨੂੰ ਦਵੇ। ਇਹ ਕਹਿੰਦੇ ਆ ਵੀ ਸਾਡੇ ਹੱਥ ਮੁੱਠੀ ਜਿਹੜੀਆਂ ਰਿਉੜੀਆਂ ਨੇ, ਉਹ ਅਸੀਂ ਗੁਰਿੰਦਰ ਬੱਲ ਨੂੰ ਹੀ ਦੇਣੀਆਂ ਬਸ। ਇੰਨਾ ਕੁ ਢੀਠ ਹੋ ਕੇ ਬੇਸ਼ਰਮੀ ਦੀ ਧਾਰ ਕੇ ਮਤਲਬ ਰੱਖ ਲਈ ਆ, ਮੰਨਣ ਨੂੰ ਤਿਆਰ ਹੀ ਨਹੀਂ ਕਿ ਇਸ ਗਰੀਬ ਪੀੜਤ ਪਰਿਵਾਰ, ਜਿਹੜੇ ਦੋ ਪਰਿਵਾਰ ਆ, ਇਹਨਾਂ ਤੇ ਜ਼ੁਲਮ ਹੋਇਆ ਵਾ। ਬਿਰਧ ਮਾਤਾ ਬੈਠੀ ਆ, ਆਹ ਉਮਰ ਨਹੀਂ ਇਹਦੀ ਮਾਤਾ ਦੀ ਧਰਨਿਆਂ ਤੇ ਆ ਕੇ ਬਹਿਣ ਦੀ, ਪਰ ਜਿਹੜੇ ਹਾਲਾਤ ਇਹ ਪ੍ਰਸ਼ਾਸਨ ਦੀ ਨਿਕੰਮੇ ਉਹ ਨਲਾਇਕ ਅਫਸਰ ਕਾਰਨ ਬਣ ਗਏ ਨੇ, ਉਹ ਹਾਲਾਤਾਂ ਕਰਕੇ ਮਜਬੂਰ ਹੋ ਗਿਆ ਪਰਿਵਾਰ ਆਪਦੀ ਇਨਸਾਫ ਦੀ ਲੜਾਈ ਜਥੇਬੰਦੀਆਂ ਨਾਲ ਰਲ ਕੇ ਲੜਨ ਲਈ। ਪਰ ਇਹ ਜਿਹੜਾ ਬੇਸ਼ਰਮ ਹੱਦੋਂ ਵੱਧ ਕੇ ਬੇਸ਼ਰਮੀ ਧਾਰਨ ਕਰਨ ਵਾਲਾ ਜਿਹੜਾ ਪ੍ਰਸ਼ਾਸਨ ਆ, ਮੈਂ ਇਹਨਾਂ ਨੂੰ ਹਜੇ ਵੀ ਬੇਨਤੀ ਕਰਦਾ ਵੀ ਯਾਰ ਤੁਸੀਂ, ਆਪਾਂ ਪਰਿਵਾਰਾਂ ਵਾਲੇ ਅਸੀਂ ਵੀ ਆ, ਤੁਸੀਂ ਵੀ ਹੋ, ਜਿਹੜੀ ਕਮ ਸੇ ਕਮ ਕੋਈ ਜਾਇਜ਼ ਗੱਲ ਆ ਉਹ ਮੰਨ ਲਿਆ ਕਰੋ, ਨਜਾਇਜ਼ ਨਾ ਮੰਨੋ। ਇਹ ਹੁਣ ਸ਼ਰੇਆਮ ਪ੍ਰਤੱਖ ਰੂਪ ਦੇ ਵਿੱਚ ਕਲੀਅਰ ਕੱਟ ਗੱਲ ਆ, ਕਲੀਅਰ ਗੱਲ ਆ ਕਿ ਵਾਕਈ ਜੈਨੂਅਨ ਗੱਲ ਆ, ਪਰਿਵਾਰ ਨਾਲ ਬੇਹੱਦ ਧੱਕੇਸ਼ਾਹੀ ਹੋਈ ਆ। ਸਾਰੇ ਐਵੀਡੈਂਸ, ਕਲੀਅਰ ਐਵੀਡੈਂਸ, ਹੋਰ ਡਾਕੂਮੈਂਟ ਤੁਹਾਨੂੰ ਦਿੱਤੇ ਗਏ, ਸਪੁਰਦ ਕੀਤੇ ਗਏ ਆ। ਕਦੋਂ ਮੰਨਣਾ ਤੁਸੀਂ? ਕਦੋਂ ਆਪਣੀ ਮਤਲਬ ਉਹ ਤੋੜੋਗੇ ਚੁੱਪੀ? ਕਦੋਂ ਇਹ ਮੰਨਣ ਨੂੰ ਤਿਆਰ ਹੋਵੋਗੇ ਕਿ ਇਹ ਜਿਹੜਾ ਸੰਸਾਰ ਆ, ਇਹਦੇ ਵਿੱਚ ਜਿਹੜਾ ਜ਼ੁਲਮ ਕਰਨ ਵਾਲੀ ਜਿਹੜੇ ਹੱਥ ਹੁੰਦੇ ਨੇ ਉਹ ਗਲਤ ਹੱਥ ਹੁੰਦੇ ਨੇ? ਕਦੇ ਤਾਂ ਮੰਨ ਲਓ ਯਾਰ, ਬਹੁਤ ਗਲਤ ਰਵੱਈਆ ਹੈ। ਅਸੀਂ ਅਜੇ ਵੀ ਬੇਨਤੀ ਕਰਦੇ ਹਾਂ, ਆਸ ਕਰਦੇ ਹਾਂ ਕਿ ਪ੍ਰਸ਼ਾਸਨ ਆਪਣੇ ਢੀਠ ਪੁਣੇ ਨੂੰ ਤਿਆਗੂਗਾ ਤੇ ਪਰਿਵਾਰ ਨੂੰ ਇਨਸਾਫ ਮਿਲੂਗਾ। ਤੇ ਬਾਕੀ ਅਸੀਂ ਤਾਂ ਇਹ ਜਦੋਜਹਿਦ, ਸਾਡੀ ਲੜਾਈ ਬਦਸਤੂਰ ਜਾਰੀ ਰੱਖਾਂਗੇ, ਉਦੋਂ ਤੱਕ ਲੜਾਂਗੇ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਅਸੀਂ ਕਾਮਯਾਬ ਨਹੀਂ ਹੋ ਜਾਂਦੇ। ਹਰ ਹਾਲ ਇਨਸਾਫ ਦਿਵਾ ਕੇ ਹਟਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।